ਬਰਨਾਲਾ ਦੇ ਹਾਈਵੇ ਨੰਬਰ 7 ਦੇ ਉੱਪਰ ਬੀਤੀ ਰਾਤ ਇੱਕ ਵੱਡੀ ਘਟਨਾ ਵਾਪਰੀ ਹੈ। ਤਰਸਲ ਇੱਥੇ ਇੱਕ ਨਵੇਂ ਬਣ ਰਹੇ ਹੋਟਲ ਦੇ ਚੌਂਕੀਦਾਰ ਦਾ ਕਤਲ ਕਰ ਦਿੱਤਾ ਗਿਆ ਹੈ। ਜਾਣਕਾਰੀ ਦਿੰਦਿਆਂ ਮ੍ਰਿਤਕ ਦੇ ਭਾਂਜੇ ਨੇ ਕਿਹਾ ਕਿ ਇਹ ਘਟਨਾ ਅੱਧੀ ਰਾਤ ਨੂੰ ਵਾਪਰੀ ਹੈ। ਹਾਲਾਂਕਿ ਕਿਸ ਵਿਅਕਤੀ ਦੇ ਵੱਲੋਂ ਤੇ ਕਿਉਂ ਇਹ ਕਤਲ ਕੀਤਾ ਗਿਆ ਹੈ ਇਸ ਸਬੰਧੀ ਉਹਨਾਂ ਨੂੰ ਕੁਝ ਵੀ ਨਹੀਂ ਪਤਾ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਵੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਉੱਥੇ ਹੀ ਇਸ ਮਾਮਲੇ ਸੰਬੰਧੀ ਜ਼ਿਆਦਾ ਜਾਣਕਾਰੀ ਦਿੰਦਿਆਂ ਮ੍ਰਿਤਕ ਦੇ ਭਾਂਜੇ ਨੇ ਕੀ ਕੁਝ ਕਿਹਾ ਆਉ ਤੁਹਾਨੂੰ ਉਹ ਵੀ ਸੁਣਾ ਦਿੰਦੇ ਆ ਮੇਰਾ ਸੰਦੀਪ ਗਿੱਲ ਨਾਮ ਹੈ ਜੀ ਮੈਂ ਸੰਗਰੂਰ ਦੇ ਬਨਾਰਸੀ ਪਿੰਡ ਦਾ ਰਹਿਣ ਵਾਲਾ ਹਾਂ ਜੀ ਤੇ ਇੱਥੇ ਅਸੀਂ ਹੋਟਲ ਬਣਾ ਰਹੇ ਸੀਗੇ ਜੀ ਇਹ ਇੱਥੇ ਅਸੀਂ ਐਜ਼ ਅ ਸਕਿਉਰਿਟੀ ਗਾਰਡ ਰੱਖਿਆ ਹੋਇਆ ਸੀਗਾ ਜੋ ਕਿ ਰਿਸ਼ਤੇ ਵਿੱਚ ਮੇਰਾ ਸਾਕਾ ਮਾਮਾ ਲੱਗਦਾ ਸੀ ਜੀ ਇਹ ਸਾਡਾ ਬਠਿੰਡਾ ਸੰਗਰੂਰ ਹਾਈਵੇ ਤੇ ਬਣਾ ਰਹੇ ਅਸੀਂ ਨਵੀਂ ਬਿਲਡਿੰਗ ਕੰਮ ਚੱਲ ਰਿਹਾ ਹੈ ਜੀ ਤੇ ਰਾਤ ਇਹਨਾਂ ਦਾ ਕਿਸੇ ਨੇ ਕਤਲ ਕਰ ਦਿੱਤਾ ਜੀ ਇਹ ਹੁਣ ਪੁਲਿਸ ਆਈ ਹੋਈ ਹੈ ਜੀ ਜਾਂਚ ਕਰ ਰਹੀ ਹੈ ਤੇ ਦੇਖੋ ਹੁਣ ਅੱਗੇ ਜਿਹੜੇ ਵੀ ਕਾਤਲ ਨੇ ਉਹ ਸਾਹਮਣੇ ਆ ਜਾਣਗੇ ਵੀ ਕੌਣ ਹੈ ਪੁਲਿਸ ਦੀ ਇਨਵੈਸਟੀਗੇਸ਼ਨ ਚ ਇਹ ਕਿੰਨਾ ਚੋਰੀ ਮਾਰਤਵਾਂਦੀ ਹੈ ਇਹ ਤਕਰੀਬਨ ਅਸੀਂ 5ਵੇਂ ਮਹੀਨੇ ਚ ਸ਼ੁਰੂ ਕੀਤੀ ਸੀ ਜੀ ਇਹ ਜੀ ਅੱਜ ਅਰਲੀ ਮਾਰਨਿੰਗ ਸਾਨੂੰ ਸਾਡੇ ਬਰਨਾਲਾ ਪੁਲਿਸ ਦੇ ਕੰਟਰੋਲ ਰੂਮ ਤੇ ਇਨਫੋਰਮੇਸ਼ਨ ਆਈ ਸੀ ਕਿ ਜਿਹੜਾ ਸੰਗਰੂਰ ਬਠਿੰਡਾ ਹਾਈਵੇ ਦੇ ਉੱਤੇ ਜੀ ਮਾਲ ਦੇ ਨੇੜੇ ਆਪਣੇ ਕਿਥੇ ਹੋਟਲ ਬਣ ਰਿਹਾ ਹੈ ਉਸ ਹੋਟਲ ਦੇ ਵਿੱਚ ਇੱਕ ਜਿਹੜਾ ਕਤਲ ਦੀ ਘਟਨਾ ਜਿਹੜੀ ਆ ਹੋਈ ਹੈ ਉੱਥੇ ਆ ਕੇ ਅਸੀਂ ਮੌਕੇ ਤੇ ਸਾਨੂੰ ਪਤਾ ਲੱਗਿਆ ਕਿ ਇਹ ਜਿਹੜਾ ਹੋਟਲ ਹੈ ਸੰਦੀਪ ਸਿੰਘ ਵਾਸੀ ਅਮੀਰਗੜ ਜ਼ਿਲ੍ਹਾ ਵਾਸੀ ਬਨਾਰਸੀ ਜ਼ਿਲ੍ਹਾ ਸੰਗਰੂਰ ਇਹਨਾਂ ਵੱਲੋਂ ਇਹ ਨਵਾਂ ਹੋਟਲ ਇੱਥੇ ਬਣਾਇਆ ਜਾ ਰਿਹਾ ਤੇ ਇਹਨਾਂ ਦੇ ਮਾਮਾ ਜੀ ਭਿੰਦਰ ਸਿੰਘ ਵਾਸੀ ਅਮੀਰਗੜ ਜੋ ਹਰਿਆਣਾ ਵਿੱਚ ਪੈਂਦਾ ਜਿੰਦ ਜ਼ਿਲ੍ਹਾ ਵਿੱਚ ਉਹ ਇੱਥੇ ਪਿਛਲੇ 1-2 ਮਹੀਨਿਆਂ ਤੋਂ ਰਹਿ ਰਹੇ ਸੀ ਤੇ ਇਹਨਾਂ ਦਾ ਜਿਹੜਾ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਸੀ ਤੇ ਰਾਤ ਨੂੰ ਜਿਹੜਾ ਉਹ ਦੇਖਪਾਲ ਸਮਾਨ ਦੀ ਤੇ ਹੋਟਲ ਦੀ ਕਰ ਰਹੀ ਸੀਗੇ ਤੇ ਜਦੋਂ ਅੱਜ ਸਵੇਰੇ ਜਿਹੜੀ ਇਹਨਾਂ ਦੀ ਜਿਹੜੇ ਮਿਸਤਰੀ ਤੇ ਲੇਬਰ ਸੀ ਉਹਨਾਂ ਨੇ ਆ ਕੇ ਦੇਖਿਆ ਤਾਂ ਜਿਹੜੀ ਉਹਨਾਂ ਦੀ ਜਿਹੜੀ ਡੈੱਡ ਬਾਡੀ ਮਹਿੰਦਰ ਸਿੰਘ ਦੀ ਉਹਨਾਂ ਦੇ ਪਈ ਸੀ ਮੰਜੇ ਦੇ ਉੱਤੇ ਤੇ ਉਹਨਾਂ ਦੇ ਫੇਸ ਦੇ ਉੱਤੇ ਕਾਫੀ ਜੜੀਆਂ ਸੱਟਾਂ ਲੱਗੀਆਂ ਨੇ ਬਲੰਟ ਵੈਪਨ ਦੀਆਂ ਖੂਨ ਦੇ ਹੈਗੇ ਨੇ ਨਿਸ਼ਾਨ ਇਸ ਮੌਕੇ ਤੇ ਪਹੁੰਚ ਕੇ ਅਸੀਂ ਵੱਖ-ਵੱਖ ਟੀਮਾਂ ਬਣਾਤੀਆਂ ਗਈਆਂ ਨੇ ਫੋਰੈਂਸਿਕ ਟੀਮਾਂ ਆ ਗਈਆਂ ਨੇ ਜਿਹੜਾ ਕਿ ਮੌਕੇ ਦੇ ਉੱਤੋਂ ਸਾਰਾ ਮੁਲਾਜਾ ਮੌਕਾ ਕਰਕੇ ਜਿਹੜੇ ਵੀ ਫਿੰਗਰਪ੍ਰਿੰਟਸ ਵਗੈਰਾ ਤੇ ਹੋਰ ਜਿਹੜੇ ਸਬੂਤ ਨੇ ਉਹ ਕਲੈਕਟ ਕੀਤੇ ਜਾ ਰਹੇ ਨੇ ਤੇ ਸੰਦੀਪ ਸਿੰਘ ਦਾ ਬਿਆਨ ਲਿਖ ਕੇ ਅਸੀਂ ਜਿਹੜਾ ਐਫ ਆਈ ਆਰ ਦਰਜ ਕਰਨਾ ਹੈ ਥਾਣਾ ਸਿਟੀ 2 ਦੇ ਵਿੱਚ ਤੇ ਸਾਡੇ ਐਸ ਐਸ ਪੀ ਸਾਹਿਬ ਦੇ ਹੁਕਮਾਂ ਦੇ ਨਾਲ ਡੀ ਐਸ ਪੀ ਡੀ ਸਾਹਿਬ ਤੇ ਸੀ ਆਈ ਏ ਦੀ ਟੀਮ ਵੀ ਜਿਹੜੀ ਹੈ ਪਹੁੰਚ ਗਈ ਹੈ ਮੌਕੇ ਤੇ ਹਰ ਤਰ੍ਹਾਂ ਦੇ ਜਿਹੜੇ ਤਕਨੀਕੀ ਪਹਿਲੂਆਂ ਨੂੰ ਤੇ ਫੋਰੈਂਸਿਕ ਦੇ ਜਿਹੜੇ ਪਹਿਲੂਆਂ ਨੂੰ ਵਾਚ ਕੇ ਇਸ ਮੁਕਦਮੇ ਨੂੰ ਜਲਦੀ ਤੋਂ ਜਲਦੀ ਜਿਹੜਾ ਟਰੇਸ ਕੀਤਾ ਜਾਵੇਗਾ ਤੇ ਦੋਸ਼ੀਆਂ ਨੂੰ ਸਜ਼ਾ ਦਵਾਈ ਜਾਵੇ ਕੋਈ ਸਰ ਕੋਈ ਚੋਰੀ ਵੀ ਵੀ ਕੋਈ ਘਟਨਾਈ ਹੈ ਤਾਂ ਕੋਈ ਕੋਈ ਹਲੇ ਤੱਕ ਜੋ ਅਸੀਂ ਦੇਖਿਆ ਕਿ ਇੱਕ ਸਿਲੰਡਰ ਜਿਹੜਾ ਉਹ ਮਿਸਿੰਗ ਹੈ ਬਾਕੀ ਜਿਹੜੇ ਇਹਨਾਂ ਦੇ ਮਾਲਕਾਂ ਦੁਆਰਾ ਜਿਹੜਾ ਇਹਨਾਂ ਦਾ ਸਮਾਨ ਕੰਸਟਰਕਸ਼ਨ ਦਾ ਇਹਨਾਂ ਦਾ ਜ਼ਿਆਦਾਤਰ ਜਿਹੜਾ ਕੁਝ ਟੂਟੀਆਂ ਵਗੈਰਾ ਜਾਂ ਹੋਰ ਸਮਾਨ ਸੀ ਉਹਨੂੰ ਇਹ ਟੈਲੀ ਕਰ ਰਹੇ ਨੇ ਉਹਦੇ ਵਿੱਚੋਂ ਆਪਾਂ ਚੈੱਕ ਕਰਾਂਗੇ ਕਿ ਕੀ ਕੁਝ ਮਿਸਿੰਗ ਹੈ ਤੇ ਉਹ ਬਾਅਦ ਚ ਪਤਾਏ ਬਾਕੀ ਕੋਈ ਮੇਜਰ ਕੋਈ ਚੋਰੀ ਵਗੈਰਾ ਕੋਈ ਜ਼ਿਆਦਾ ਸਮਾਨ ਇੱਥੇ ਕੋਈ ਨਹੀਂ ਮਿਸਿੰਗ ਹੈਗਾ ਬਰਨਾਲਾ ਤੋਂ ਲਖਵਿੰਦਰ ਸਿੰਘ ਦੀ ਰਿਪੋਰਟ ਡੇਲੀ ਪੋਸਟ ਪੰਜਾਬੀ